ਇੱਕ ਪਿੰਡ ਦੇ ਵਿੱਚ ਇੱਕ ਕਿਸਾਨ ਰਹਿੰਦਾ ਸੀ, ਜੋ ਬਹੁਤ ਜ਼ਿਆਦਾ ਮਿਹਨਤੀ ਸੀ। ਆਪਣੀ ਫਸਲ ਦੇ ਲਈ ਦਿਨ ਰਾਤ ਮਿਹਨਤ ਕਰਦਾ ਸੀ, ਪਰ ਜਦੋਂ ਉਹ ਫਸਲ ਬੀਜ ਦਿੰਦਾ ਸੀ ਤਾਂ ਕਦੇ ਹਨੇਰੀ ਆ ਜਾਂਦੀ ਸੀ, ਕਦੇ ਤੂਫਾਨ ਆ ਜਾਂਦਾ ਸੀ, ਜਿਸ ਕਰਕੇ ਉਸ ਦੀ ਫਸਲ ਸੀ ਜੋ ਉਸ ਸਮੇਂ ਤੋਂ ਪਹਿਲਾਂ ਖਰਾਬ ਹੋ ਜਾਂਦੀ ਸੀ ਅਤੇ ਉਸ ਨੂੰ ਆਪਣੀ ਮਿਹਨਤ ਦਾ ਜੋ ਮੁੱਲ ਹੈ ਉਹ ਸਹੀ ਨਹੀਂ ਮਿਲਦਾ ਸੀ। ਉਹ ਬਹੁਤ ਆਪਣੀ ਜ਼ਿੰਦਗੀ ਤੋਂ ਨਿਰਾਸ਼ ਹੋ ਗਿਆ, ਬਹੁਤ ਜ਼ਿਆਦਾ ਪਰੇਸ਼ਾਨ ਸੀ ਅਤੇ ਮਨ ਹੀ ਮਨ ਵਿੱਚ ਬੈਠ ਕੇ ਸੋਚਣ ਲੱਗਾ ਅਤੇ ਰੱਬ ਨੂੰ ਫਿਰ ਤਾਨੇ ਮਿਹਣੇ ਮਾਰਨੇ ਸ਼ੁਰੂ ਕਰ ਦਿੱਤੇ ਵੀ ਤੂੰ ਐਡਾ ਸਮਰੱਥ ਹੈ, ਸਭ ਕੁਝ ਜਾਣਦਾ ਹੈ, ਤੇਰੇ ਕੋਲ ਇੰਨੀ ਸ਼ਕਤੀ ਹੈ, ਪਰ ਰੱਬਾ ਤੈਨੂੰ ਇਹ ਨਹੀਂ ਪਤਾ ਲੱਗਿਆ ਕਿ ਇੱਕ ਕਿਸਾਨ ਕਿੰਨੀ ਮਿਹਨਤ ਕਰਦਾ ਹੈ, ਦਿਨ ਰਾਤ ਉਹ ਕਿਵੇਂ ਮਰਦਾ ਹੈ। ਤੂੰ ਉਸ ਦੀ ਫਸਲ ਠੀਕ ਹੀ ਨਹੀਂ ਹੋਣ ਦਿੰਦਾ, ਉਸ ਦੀ ਫਸਲ ਨੂੰ ਸਹੀ ਉਪਜ ਨਹੀਂ ਦਿੰਦਾ। ਰੱਬਾ ਤੇਰਾ ਇਹ ਕੀ ਨਿਆਂ ਹੈ, ਤੂੰ ਕਿਸ ਤਰ੍ਹਾਂ ਦਾ ਹੈ, ਤੂੰ ਜੋ ਵੀ ਕਰ ਰਿਹਾ ਹੈ ਬਹੁਤ ਗਲਤ ਕਰ ਰਿਹਾ ਹੈ। ਜੇ ਕਿਤੇ ਤੇਰੀ ਜਗ੍ਹਾ ਤੇ ਮੇਰੇ ਕੋਲ ਇਹ ਸ਼ਕਤੀ ਹੁੰਦੀ ਨਾ, ਤਾਂ ਮੈਂ ਆਪਣੀ ਮਰਜ਼ੀ ਨਾਲ ਇੰਨੀ ਸੋਹਣੀ ਫਸਲ ਉਗਾਉਂਦਾ, ਇੰਨਾ ਸੋਹਣਾ ਮੇਰਾ ਝਾੜ ਆਉਂਦਾ ਸੀ, ਪਰ ਤੈਨੂੰ ਇਹ ਸਮਝ ਹੀ ਨਹੀਂ ਕਿ ਫਸਲ ਹੁੰਦੀ ਕੀ ਹੈ। ਇਹ ਸੁਣਨ ਤੋਂ ਬਾਅਦ ਉਸ ਨੂੰ ਆਕਾਸ਼ਬਾਣੀ ਹੁੰਦੀ ਹੈ ਅਤੇ ਪਰਮਾਤਮਾ ਦੀ ਆਵਾਜ਼ ਸੁਣਦੀ ਹੈ ਕਿ ਸੱਜਣਾ, ਜੇ ਤੂੰ ਇੰਨਾ ਹੀ ਆਪਣੇ ਹੱਥੀਂ ਕੰਮ ਕਰਨਾ ਚਾਹੁੰਦਾ ਹੈ ਤਾਂ ਜਾ, ਤੈਨੂੰ ਇਹ ਸ਼ਕਤੀ ਵੀ ਦਿੱਤੀ, ਤੂੰ ਆਪਣੀ ਮਰਜ਼ੀ ਨਾਲ ਜਿਹੜੀ ਮਰਜ਼ੀ ਫਸਲ ਉਗਾ ਲਾ, ਜਦ ਮਰਜ਼ੀ ਉਗਾ ਲਾ। ਇਹ ਸੁਣ ਕੇ ਉਹ ਬੜਾ ਖੁਸ਼ ਹੋਇਆ ਵੀ ਹੁਣ ਮੈਂ ਆਪਣੀ ਮਰਜ਼ੀ ਦੇ ਨਾਲ ਕੋਈ ਵੀ ਫਸਲ ਬੀਜ ਸਕਦਾ ਹਾਂ ਤੇ ਹੁਣ ਮੈਨੂੰ ਕੋਈ ਹਨੇਰੀ ਦਾ ਸਾਹਮਣਾ ਨਹੀਂ ਕਰਨਾ ਪਏਗਾ, ਕੋਈ ਧੁੱਪ ਦਾ ਸਾਹਮਣਾ ਨਹੀਂ ਕਰਨਾ ਪਏਗਾ, ਕੋਈ ਮੀਂਹ ਨਹੀਂ ਆਵੇਗਾ, ਕੋਈ ਬਾਰਿਸ਼ ਨਹੀਂ ਹੋਵੇਗੀ। ਮੈਂ ਆਪਣੀ ਮਰਜ਼ੀ ਦੇ ਨਾਲ ਵਧੀਆ ਫਸਲ ਉਗਾਵਾਂਗਾ।
ਉਸ ਤੋਂ ਬਾਅਦ ਉਸ ਨੇ ਕਣਕ ਦਾ ਬੀਜ ਖੇਤਾਂ ਦੇ ਵਿੱਚ ਬੀਜ ਦਿੱਤਾ ਅਤੇ ਇੱਕ ਇਹੋ ਜਿਹਾ ਮੌਸਮ ਕਰ ਲਿਆ ਜਿਸ ਵਿੱਚ ਨਾ ਧੁੱਪ ਸੀ, ਨਾ ਬਾਰਿਸ਼, ਨਾ ਕੋਈ ਹਨੇਰੀ ਆਈ, ਨਾ ਕੋਈ ਤੂਫਾਨ ਆਇਆ, ਨਾ ਹੀ ਉਸਨੇ ਆਪਣੇ ਖੇਤ ਨੂੰ ਕੋਈ ਬਾੜ ਕੀਤੀ। ਸਮਾਂ ਬੀਤਦਾ ਜਾ ਰਿਹਾ ਸੀ। ਕੀ ਹੋਇਆ? ਥੋੜ੍ਹੇ ਸਮੇਂ ਬਾਅਦ ਜਦੋਂ ਕਈ ਮਹੀਨਿਆਂ ਬਾਅਦ ਦੇਖਿਆ ਤਾਂ ਫਸਲ ਬਹੁਤ ਵਧੀਆ ਤਿਆਰ ਹੋ ਗਈ ਤੇ ਕਣਕ ਵੱਢਣ ਵਾਲੀ ਸੀ। ਉਹ ਬੜਾ ਖੁਸ਼ ਹੋਇਆ ਕਿ ਰੱਬ ਨੇ ਕੀ ਕਰਨਾ ਸੀ, ਦੇਖ ਮੈਂ ਆਪਣੇ ਦਿਮਾਗ ਨਾਲ, ਆਪਣੀ ਸ਼ਕਤੀ ਨਾਲ, ਆਪਣੀ ਸੂਝ-ਬੂਝ ਨਾਲ ਕਿੰਨੀ ਸੋਹਣੀ ਫਸਲ ਉਗਾ ਲਈ, ਕਿੰਨੀ ਸੋਹਣੀ ਫਸਲ ਮੇਰੀ ਹੋ ਗਈ ਹੈ, ਹੁਣ ਕਿੰਨਾ ਸੋਹਣਾ ਝਾੜ ਹੋਵੇਗਾ ਤੇ ਮੇਰੀ ਮਿਹਨਤ ਮੇਰੇ ਪੱਲੇ ਪੈ ਜਾਏਗੀ। ਪਰ ਜਦੋਂ ਉਸਨੇ ਕਣਕ ਨੂੰ ਵੱਢਣਾ ਸ਼ੁਰੂ ਕੀਤਾ, ਇੱਕ ਬੱਲੀ ਨੂੰ ਆਪਣੇ ਹੱਥ ਵਿੱਚ ਫੜਦਾ ਹੈ, ਕੀ ਦੇਖਦਾ ਹੈ ਕਿ ਕਣਕ ਤਾਂ ਹੋ ਗਈ, ਪਰ ਜਿਹੜਾ ਉਸ ਦਾ ਬੀਜ ਹੁੰਦਾ ਹੈ ਨਾ ਕਣਕ ਦਾ, ਉਹ ਬੱਲੀ ਖਾਲੀ ਹੀ, ਥੋਥੀ ਹੀ ਰਹਿ ਗਈ, ਉਸ ਦੇ ਵਿੱਚ ਬੀਜ ਪੈਦਾ ਹੀ ਨਹੀਂ ਹੋਇਆ, ਬੀਜ ਪੁੰਗਰਿਆ ਹੀ ਨਹੀਂ। ਤੇ ਉਹ ਫੇਰ ਰੱਬ ਨੂੰ ਬੈਠ ਕੇ ਉਲਾਂਭਾ ਦਿੰਦਾ ਹੈ ਕਿ ਰੱਬਾ, ਤੂੰ ਮੇਰੇ ਨਾਲ ਮਾੜਾ ਕੀਤਾ, ਇਹ ਕੋਈ ਸਿਆਣੀ ਗੱਲ ਨਹੀਂ। ਅਤੇ ਰੱਬ ਫੇਰ ਉਸੇ ਤਰ੍ਹਾਂ ਹੀ ਆਕਾਸ਼ਬਾਣੀ ਕਰਦਾ ਹੈ ਅਤੇ ਕਹਿੰਦਾ ਹੈ ਕਿ ਸੱਜਣਾ, ਜੋ ਕੁਦਰਤ ਕਰਦੀ ਹੈ ਨਾ, ਜੋ ਪਰਮਾਤਮਾ ਕਰਦਾ ਹੈ, ਉਸ ਦੇ ਵਿੱਚ ਹੀ ਸਭ ਦਾ, ਪੂਰੇ ਸੰਸਾਰ ਦਾ ਭਲਾ ਹੁੰਦਾ ਹੈ। ਦੇਖ, ਤੂੰ ਆਪਣੀ ਕਣਕ ਨੂੰ ਨਾ ਧੁੱਪ ਸਹਿਣ ਦੀ ਸਮਰੱਥਾ ਦਿੱਤੀ, ਨਾ ਉਸ ਨੂੰ ਹਨੇਰੀ ਦੇ ਨਾਲ, ਝੱਖੜ ਦੇ ਨਾਲ, ਤੂਫਾਨ ਦੇ ਨਾਲ ਲੜਨ ਦੀ ਸ਼ਕਤੀ ਦਿੱਤੀ। ਇਸ ਲਈ ਤੂੰ ਉਸ ਉੱਪਰ ਇੱਕੋ ਹੀ ਮੌਸਮ ਰੱਖਿਆ, ਜਿਸ ਕਰਕੇ ਉਹ ਕਮਜ਼ੋਰ ਹੋ ਗਈ ਅਤੇ ਉਸ ਦੇ ਵਿੱਚ ਦਾਣਾ ਪੈਦਾ ਹੀ ਨਹੀਂ ਹੋਇਆ। ਇਹ ਸੁਣ ਕੇ ਉਹ ਬੜੀ ਗੰਭੀਰਤਾ ਦੇ ਵਿੱਚ ਚਲਾ ਗਿਆ ਤੇ ਪ੍ਰਮਾਤਮਾ ਨੇ ਉਸ ਨੂੰ ਸਮਝਾਇਆ ਕਿ ਸੱਜਣਾ, ਇਹੋ ਹੀ ਇਨਸਾਨ ਦੀ ਜ਼ਿੰਦਗੀ ਹੈ। ਜੋ ਇਨਸਾਨ ਮੁਸੀਬਤ ਦੇ ਵਿੱਚ ਹੁੰਦਾ ਹੈ, ਸੰਘਰਸ਼ ਕਰਦਾ ਹੈ, ਧੁੱਪਾਂ ਝੱਲਦਾ ਹੈ, ਮੁਸ਼ਕਲਾਂ ਦਾ ਸਾਹਮਣਾ ਕਰਦਾ ਹੈ, ਇੱਕ ਨਾ ਇੱਕ ਦਿਨ ਉਸ ਨੂੰ ਹੀ ਫਲ ਮਿਲਦਾ ਹੈ। ਉਹੀ ਇਨਸਾਨ ਕਾਮਯਾਬ ਹੁੰਦਾ ਹੈ, ਕਿਉਂਕਿ ਇੰਨੀਆਂ ਔਕੜਾਂ ਤੋਂ ਬਾਅਦ ਉਸ ਨੂੰ ਸਮਝ ਆ ਜਾਂਦੀ ਹੈ ਕਿ ਜੋ ਜ਼ਿੰਦਗੀ ਹੈ, ਜੀਣੀ ਤਾਂ ਬਹੁਤ ਸੌਖੀ ਹੈ, ਪਰ ਸੌਖੀ ਇਸ ਨੂੰ ਕਰਨ ਦੇ ਲਈ ਸੰਘਰਸ਼ ਬਹੁਤ ਜ਼ਿਆਦਾ ਕਰਨਾ ਪੈਂਦਾ ਹੈ। ਇਸ ਕਰਕੇ ਉਸ ਨੂੰ ਇੱਕ ਦਿਨ ਹੌਲੀ ਹੌਲੀ ਇਹ ਸਮਝ ਆ ਜਾਂਦੀ ਹੈ ਕਿ ਇਕੱਲੀ ਮਿਹਨਤ ਹੀ ਨਹੀਂ, ਮਿਹਨਤ ਇੰਨੀ ਕਿ ਉਸ ਦੇ ਨਾਲ ਸੰਘਰਸ਼ ਵੀ ਇਹੋ ਜਿਹਾ ਕਰਨਾ ਪੈਂਦਾ ਹੈ ਕਿ ਚਾਹੇ ਮੁਸੀਬਤ ਆ ਜਾਵੇ, ਦੁੱਖ ਆ ਜਾਵੇ, ਉਸ ਨੂੰ ਬਰਦਾਸ਼ਤ ਵੀ ਕਰਨਾ ਪੈਂਦਾ ਹੈ ਅਤੇ ਉਸ ਦਾ ਹੱਲ ਵੀ ਲੱਭਣਾ ਪੈਂਦਾ ਹੈ। ਸੋ ਇਸ ਕਹਾਣੀ ਤੋਂ ਹੀ ਸਿੱਖਿਆ ਮਿਲਦੀ ਹੈ ਕਿ ਜ਼ਿੰਦਗੀ ਦੇ ਵਿੱਚ ਜਿੰਨੀਆਂ ਵੀ ਮੁਸੀਬਤਾਂ ਹੋਣ, ਉਹਨਾਂ ਦਾ ਹੱਸ ਕੇ ਸਾਹਮਣਾ ਕਰਨਾ ਚਾਹੀਦਾ ਹੈ। ਕਦੇ ਵੀ ਘਬਰਾਉਣਾ ਨਹੀਂ ਚਾਹੀਦਾ। ਪਰਮਾਤਮਾ ਨੂੰ ਗੱਲ-ਗੱਲ ਉੱਤੇ ਦੋਸ਼ ਨਹੀਂ ਦੇਣਾ ਚਾਹੀਦਾ ਕਿ ਪਰਮਾਤਮਾ ਤੂੰ ਮੇਰੇ ਨਾਲ ਮਾੜਾ ਕੀਤਾ, ਮੈਂ ਆਪਣੀ ਮਰਜ਼ੀ ਨਾਲ ਆਹ ਕਰ ਲੈਂਦਾ, ਕਿਉਂਕਿ ਪਰਮਾਤਮਾ ਸਮਰੱਥ ਹੈ, ਸਰਬ ਵਿਆਪਕ ਹੈ। ਸਤਿਗੁਰ ਸਭਨਾਂ ਦਾ ਭਲਾ ਮਨਾਇਂਦਾ, ਤਿਸ ਦਾ ਬੁਰਾ ਕਿਉ ਹੋਏ। ਗੁਰਬਾਣੀ ਦੇ ਵਿੱਚ ਵੀ ਆਉਂਦਾ ਹੈ ਕਿ ਸਤਿਗੁਰੂ ਤਾਂ ਹਰ ਜੀਵ ਦਾ ਭਲਾ ਹੀ ਸੋਚਦੇ ਹਨ, ਭਲਾ ਹੀ ਕਰਦੇ ਹਨ, ਪਰ ਇਨਸਾਨ ਦੀ ਸਮਝ ਹੀ ਥੋੜ੍ਹੀ ਹੈ। ਉਸ ਨੂੰ ਸਿਰਫ ਆਪਣੇ ਸੁੱਖਾਂ ਦੀ ਪ੍ਰਾਪਤੀ ਵੱਲ ਹੀ ਧਿਆਨ ਰਹਿੰਦਾ ਹੈ ਤੇ ਦੁੱਖਾਂ ਨੂੰ ਬਰਦਾਸ਼ਤ ਕਰਨ ਦੀ ਸ਼ਕਤੀ ਉਸ ਦੇ ਵਿੱਚ ਅੱਜ ਬਿਲਕੁਲ ਵੀ ਨਹੀਂ ਰਹੀ, ਪੇਸ਼ੈਂਸ ਨਹੀਂ ਰਹੇ। ਇਸ ਕਰਕੇ ਜੋ ਸਤਿਗੁਰੂ ਕਰਦੇ ਹਨ, ਉਸ ਦੇ ਵਿੱਚ ਹੀ ਸਭ ਦਾ ਭਲਾ ਹੁੰਦਾ ਹੈ। ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਕਰਨਾ, ਤਾਂ ਜੋ ਕਿਸੇ ਹੋਰ ਨੂੰ ਵੀ ਕੀ ਪਤਾ ਇਸ ਵੀਡੀਓ ਤੋਂ ਬਹੁਤ ਵੱਡੀ ਸਿੱਖਿਆ ਮਿਲ ਜਾਵੇ ਜੀ।